ਪ੍ਰਾਪਰਟੀਆਂ ਬਣਾਓ, ਹਨਾ, ਬਟ ਜੇ ਤੁਸੀਂ ਅਫੋਰਡ ਕਰ ਸਕਦੇ ਹੋ।
ਜੀ।
ਘਰਾਂ ਨੂੰ ਤਾਂ ਆਪਾਂ ਮਤਲਬ ਬਾਹਲਾ ਬਹੁਤਾ ਹੀ ਬਿਜ਼ਨਸ ਬਣਾ ਛੱਡਿਆ, ਹਨਾ। ਇਸੇ ਕਰਕੇ ਹੀ ਆਪਾਂ ਐਡੇ ਵੱਡੇ ਹੋਲ ਦੇ ਵਿੱਚ ਹੁਣ ਹੈਗੇ ਆਂਗੇ। ਜੇ ਤੁਸੀਂ ਜਿੱਦਾਂ ਪਹਿਲਾਂ ਵੀ ਰੀਅਲ ਅਸਟੇਟ ਮਾਰਕੀਟ ਚੱਲੀ ਜਾਂਦੀ ਸੀ, ਪਹਿਲਾਂ ਵੀ ਸਾਰੇ ਰੀਅਲਟਰਸ ਕੰਮ ਕਰੀ ਜਾਂਦੇ ਸੀ, ਵਧੀਆ ਕਰੀ ਜਾਂਦੇ ਸੀ, ਹਨਾ, ਐਵਰੇਜ ਸਾਰੇ ਵਧੀਆ। ਹੁਣ ਆਪਾਂ ਕੀ ਬਣਾ ਲਿਆ, ਇਹਨੂੰ ਇੱਕ ਰੇਸ ਬਣਾ ਚੁੱਕੇ ਹਾਂ ਬਈ ਮੈਂ ਇੱਕ ਨੇ ਲੈ ਲਈ ਹੈ ਦੋ ਪ੍ਰਾਪਰਟੀਆਂ, ਚਾਰ ਪ੍ਰਾਪਰਟੀਆਂ, ਪੰਜ ਪ੍ਰਾਪਰਟੀਆਂ।
ਹਾਂਜੀ।
ਜਿਵੇਂ ਤੁਸੀਂ ਕਿਹਾ ਵੀ ਜੇ ਤਾਂ ਤੁਸੀਂ ਉਹਨੂੰ ਮੇਨਟੇਨ ਕਰਨ ਵਾਸਤੇ ਘਰੇ ਘਰ ਮਤਲਬ ਕੰਮ ਆਉਂਦੇ ਹੋ, ਹਨਾ, ਤੇ ਬਾਅਦ ਚ ਫਿਰ ਤੁਸੀਂ ਦੋ ਦੋ ਤਿੰਨ ਤਿੰਨ ਜੋਬਾਂ ਕਰਦੇ ਰਹਿੰਦੇ ਹੋ, ਤਾਂ ਡਜ਼ਨਟ ਟੂ ਬੀ ਓਨੈਸਟ ਇਹ ਜਿਹੀ ਤਾਂ ਲਾਈਫ ਫਿਰ ਕੀ ਕੀ ਫਾਇਦਾ ਉਹਦਾ ਤਾਂ, ਹਨਾ।
ਹਾਂਜੀ।
ਉਦੋਂ ਤਾਂ ਬੈਟਰ ਆ ਵੀ ਤੁਸੀਂ ਫਿਰ ਰੈਂਟ ਤੇ ਹੀ ਰਹਿ ਲਓ।
ਹਾਂਜੀ।
ਨਾਲੇ ਜਦੋਂ ਛੋਟੇ ਘਰ ਤੋਂ ਸ਼ੁਰੂ ਕਰੋ, ਜ਼ਰੂਰੀ ਨਹੀਂ ਹੈਗੀ ਲੰਬੀ ਛ- ਅ, ਛਲਾਂਗ ਲਾਣੀ। ਜੇ ਨਾਲ ਦੇ ਨੇ ਲੰ- ਅ, ਬੜਾ ਘਰ ਲਿਆ ਤਾਂ ਅਸੀਂ ਵੀ ਉਨੇ ਬੈੱਡਰੂਮ ਦਾ ਘਰ ਲੈਣਾ ਆ। ਬੰਦਾ ਦੋ ਬੈੱਡਰੂਮ ਦੇ ਘਰ ਦੇ ਵਿੱਚ ਵੀ ਖੁਸ਼ ਰਹਿ ਸਕਦਾ, ਉਹਦੀ ਸਮਾਲ ਪੇਮੈਂਟਸ ਦੇ ਕੇ ਸਾਰਾ ਕੁਝ ਵਧੀਆ ਚੱਲ ਸਕਦਾ ਹੈ।
ਹਾਂਜੀ।
ਪਰ ਕੀ ਹੈ ਨਾ, ਸਾਨੂੰ ਅ, ਮੈਨੂੰ ਲੱਗਦਾ ਆ ਆਪਣੇ ਦੇਸੀ ਲੋਕਾਂ ਨੂੰ ਜਦ- ਜਲਦੀ ਸੈਟੀਸਫੈਕਸ਼ਨ ਉਦੋਂ ਤੱਕ ਨਹੀਂ ਆਉਂਦੀ ਜਦੋਂ ਤੱਕ ਪੰਜ ਬੈੱਡਰੂਮ ਦਾ ਘਰ ਨਾ ਹੋਵੇ। ਅਸੀਂ ਦੇ
ਹਾਂਜੀ, ਉਹਦੇ ਵਿੱਚ ਇੱਕ ਇੱਕ ਨਾ ਇੱਕ ਸਰਵੇ ਨਹੀਂ ਸੀ, ਐਸੀ ਰਿਸਰਚ ਕੀਤੀ ਸੀ ਕਿਸੇ ਯੂਨੀਵਰਸਿਟੀ ਨੇ ਕਿ ਕੁਝ ਹਾਊਸ ਹੋਲਡਸ ਲੈ ਕੇ ਉਹਨਾਂ ਦੇ ਨਾ ਉਹਨਾਂ ਨੇ ਕੁਝ ਸੈਂਸਰ ਲਗਾਏ ਸੀ, ਹੈ ਨਾ, ਬਾਡੀ ਦੇ ਉੱਪਰ, ਤੇ ਉਹਨਾਂ ਨੇ ਦੇਖਿਆ ਕਿ ਤੁਸੀਂ ਆਪਣੇ ਘਰ ਦੇ ਵਿੱਚ ਸਭ ਤੋਂ ਵੱਧ ਜਿਹੜਾ ਟਾਈਮ ਕਿੱਥੇ ਬਿਤਾਉਂਦੇ ਹੋ।
ਹਾਂਜੀ। ਅੱਛਾ ਜੀ। ਹੂੰ ਹੂੰ
ਤੇ ਮਤਲਬ ਚਾਲੀ ਪੰਜਾਹ ਪਰਸੈਂਟ ਸੱਠ ਪਰਸੈਂਟ ਟਾਈਮ ਜਿਹੜਾ ਤੁਹਾਡਾ ਜਾਂ ਤਾਂ ਆਪਣਾ ਜਿਹੜਾ ਮੇਨ ਬੈੱਡਰੂਮ ਹੋ ਗਿਆ, ਕਿਚਨ ਹੋ ਗਈ, ਜਾਂ ਇੱਕ ਤੁਹਾਡਾ ਫੈਮਿਲੀ ਰੂਮ ਹੋ ਗਿਆ, ਬਾਕੀ ਘਰ ਦਾ ਜਿਹੜਾ ਚਾਲੀ ਪੰਜਾਹ ਪਰਸੈਂਟ ਹਿੱਸਾ ਹੁੰਦਾ ਉਹ ਬਹੁਤ ਹੀ ਘੱਟ ਵਰਤੋਂ ਦੇ ਵਿੱਚ ਆਉਂਦਾ ਸੀ।
ਹੂੰ ਹੂੰ ਉਹ ਤਾਂ ਤੁਸੀਂ ਮਹੀਨਿਆਂ ਤੱਕ ਨਹੀਂ ਵਿਜ਼ਿਟ ਕਰਦੇ, ਪੈਰ ਨਹੀਂ ਸਟੈਪ ਇਨ ਨਹੀਂ ਕਰਦੇ ਉੱਥੇ।
ਪੈਰ ਵੀ ਨਹੀਂ ਪਾਉਂਦੇ, ਹਨਾ। ਹਾਂਜੀ।
ਹਾਂਜੀ, that's true.
ਦੂਜੀ ਗੱਲ ਇਹ ਦੂਜੀ ਗੱਲ ਇਹ ਸੀ, ਦੇਖੋ ਮੈਂ ਹੁਣ ਜਿਵੇਂ ਬਾਨਵੇਂ ਤਰਾਨਵੇਂ ਦੇ ਵਿੱਚ ਮੈਂ ਜਦੋਂ ਕੈਨੇਡਾ ਆਇਆ ਸੀ ਪਹਿਲਾਂ, ਅਹ ਘਰਾਂ ਦੀਆਂ ਪ੍ਰਾਈਸਾਂ ਨਾ ਇੱਕ ਮੋਡਰੇਟ ਜਿਹੀ ਗਰੋਥ ਹੁੰਦੀ ਸੀ, ਜਿਵੇਂ ਸਾਲ ਦੇ ਵਿੱਚ ਚਾਰ ਪੰਜ ਪਰਸੈਂਟ ਵੱਧ ਗਈ, ਹਨਾ।
ਹਾਂਜੀ।
ਤੇ ਆਮ ਕਰਕੇ ਤੁਸੀਂ ਕੋਈ ਪਹਿਲਾਂ ਟਾਊਨ ਹੋਮ ਲੈ ਲੈਂਦੇ ਸੀ, ਫਿਰ ਕੋਈ ਛੋਟਾ ਘਰ ਲੈ ਲੈਂਦੇ ਸੀ, ਫਿਰ ਤੁਸੀਂ ਆਪਦਾ ਸਟੈਪ ਬਾਈ ਸਟੈਪ, ਹਨਾ, ਜਿਵੇਂ ਜਿਵੇਂ ਤੁਹਾਡੀ ਤਰੱਕੀ ਹੁੰਦੀ ਸੀ ਤੁਹਾਡੇ ਘਰ ਦੀ ਅਫੋਰਡੇਬਿਲਟੀ ਉਵੇਂ ਰਹਿੰਦੀ ਸੀ।
ਸੈਮੀ ਲੈਂਦੇ। ਹੂੰ ਹੂੰ
ਤੇ ਪਰ ਜਦੋਂ ਕੋਵਿਡ ਜਾਂ ਉਸ ਦੇ ਨੇੜੇ ਤੇੜੇ ਜਾ ਕੇ ਘਰਾਂ ਦੀ ਜਿਹੜੀ ਪ੍ਰਾਈਸ ਇੰਨੀ ਜ਼ਿਆਦਾ ਇੱਕਦਮ ਵੱਧ ਗਈ, ਉਹਨੇ ਮੈਨੂੰ ਲੱਗਦਾ ਨਾ ਸਾਰਾ ਕੁਝ ਹਿਲਾਤਾ।
ਹੂੰ ਹੂੰ
ਹੁਣ ਤੁਸੀਂ ਜਿਵੇਂ ਪਲਾਨ ਨਹੀਂ ਕਰ ਸਕਦੇ ਵੀ ਹਨਾ ਹੰਡਰਡ ਪਰਸੈਂਟ ਤੁਹਾਡੀ ਉਹ ਗਰੋਥ ਹੋ ਗਈ ਤੇ ਹੁਣ ਤੁਸੀਂ ਇੰਨੀ ਇਨਕਮ ਨੂੰ ਕਿਵੇਂ ਉਹਦੇ ਨਾਲ ਮੇਨਟੇਨ ਕਰੋ। ਲੋਕਾਂ ਦਾ ਵੀ ਕਸੂਰ ਨਹੀਂ ਹੈਗਾ, ਹਨਾ, ਕਿਉਂਕਿ ਜਦੋਂ
ਹੂੰ
ਹੂੰ।
ਮਾਰਕੀਟ ਹੀ ਏਦਾਂ ਚੱਲਦੀ ਆ ਫਿਰ ਸੈਂਟੀਮੈਂਟਸ ਤੁਹਾਡੇ ਆਟੋਮੈਟਿਕਲੀ ਉੱਧਰ ਨੂੰ ਤੁਰ ਪੈਂਦੇ ਆ ਕਿ ਆਪਾਂ ਜੇ ਕਹੀਏ ਵੀ ਹਰ ਇੱਕ ਇਨਸਾਨ ਹਰ ਵੇਲੇ ਵਧੀਆ ਵਧੀਆ ਡਿਸੀਜਨ ਹੀ ਲਵੇ, ਉਹ ਨਹੀਂ ਲੈ ਸਕਦਾ, ਹਨਾ। ਆਪਾਂ ਵਹਾਅ ਦੇ ਵਿੱਚ, ਭਾਵਨਾ ਦੇ ਵਿੱਚ, ਪ੍ਰੈਸ਼ਰ ਦੇ ਵਿੱਚ ਵਹਿ ਜਾਂਦੇ ਆ।
ਹੂੰ।
ਤੇ ਪਰ ਇਹ ਆ ਕਿ end of the day decision ਤੁਹਾਡਾ ਹੁੰਦਾ, ਤਾਂ ਉਹ ਡਿਸੀਜਨ ਤੁਹਾਨੂੰ ਓਨ ਕਰਨਾ ਪੈਂਦਾ, ਫਿਰ ਭਾਵੇਂ ਉਹ 'ਚ ਘਾਟਾ ਪੈ ਗਿਆ ਭਾਵੇਂ ਵਾਧਾ ਪੈ ਗਿਆ, ਫਿਰ ਉਹਨੂੰ ਸਵੀਕਾਰ ਕਰਨਾ ਹੁੰਦਾ ਕਿ ਠੀਕ ਹੈ ਜੀ, ਹੋ ਗਿਆ ਤਾਂ ਹੋ ਗਿਆ।
ਤੇ let's move on, ਤੇ ਅਸੀਂ ਹੁਣ ਕੀ ਕਰਨਾ ਅੱਗੇ ਨੂੰ, ਹਨਾ।
ਹਾਂਜੀ।
ਹਾਂਜੀ।
ਉਹ ਬਸ ਇਹੀ ਆ ਕਿ ਜੇ ਤੁਸੀਂ ਥੋੜਾ ਜਿਹਾ ਮੈਨੇਜ ਕਰਕੇ ਚੱਲਦੇ ਹੋ ਜਾਂ ਆਪਦਾ ਪ੍ਰੋਪਰ ਦੋ ਚਾਰ ਥਾਂ ਤੋਂ ਸਲਾਹ ਲੈ ਲੈਣੀ ਚਾਹੀਦੀ ਆ, ਹਨਾ। ਬਾਕੀ ਬਾ- ਉਹ ਉੱਦਾਂ ਦੇ ਲੋਕਾਂ ਕੋਲੇ ਜ- ਬਿਲਕੁਲ ਨਾ ਉਹ- ਉਹਨਾਂ ਤੋਂ ਸਲਾਹ ਲਓ ਜਿਹੜੇ ਸਿਰਫ ਤੁਹਾਨੂੰ ਇੱਕ ਦੂਜੇ ਦੀਆਂ ਗੱਲਾਂ ਸੁਣ ਕੇ ਹੀ ਦੱਸ ਰਹੇ ਆ, ਹਨਾ। ਜਿੰਨਾ ਟਾਈਮ ਕਿਸੇ ਬੰਦੇ ਨੇ ਖੁਦ ਕਿਸੇ ਚੀਜ਼ ਨੂੰ ਐਕਸਪੀਰੀਅੰਸ ਨਹੀਂ ਕੀਤਾ, ਉਹ ਤੁਹਾਨੂੰ ਉਹਦੀ ਸਲਾਹ ਨਹੀਂ ਚੰਗੀ ਦੇ ਸਕਦਾ। ਸੋ ਆਹ ਬਹੁਤ ਜ਼ਰੂਰੀ ਆ ਬਾਕੀ।
ਪਰ ਇਹ ਵੀ ਹੈ ਜੀ, ਇਹ ਵੀ ਹੁੰਦਾ ਕਿ ਜਦੋਂ ਆਪਾਂ ਹਨਾ ਕੋਈ ਆਉਂਦੇ ਆ ਜਾਂ ਆਪਾਂ ਪੰਜ ਸੱਤ ਸਾਲ ਹੀ ਹੋਏ ਹੁੰਦੇ ਆਪਾਂ ਨੂੰ ਇੱਥੇ ਆਏ ਨੂੰ ਵੀ, ਤੇ ਕਿਉਂਕਿ ਜਿੰਨੇ ਇਹ ਵੀ ਗੱਲ ਹੁੰਦੀ ਵੀ ਜਿੰਨੇ ਮੂੰਹ ਉਨੀਆਂ ਸਲਾਹਾਂ, ਤੇ ਉਹਦੇ ਵਿੱਚ ਕਈ ਵਾਰੀ ਬੰਦਾ ਕਨਫਿਊਜ਼ ਵੀ ਹੋ ਜਾਂਦਾ, ਕਿਉਂਕਿ ਐਂਡ ਆਫ ਦਾ ਡੇ ਇਹ ਤੁਹਾਡਾ ਡਿਸੀਜਨ ਆ, ਤੁਹਾਡੇ ਆਪਣੇ ਫਾਈਨੈਂਸਸ ਹੈਗੇ ਨੇ, ਜਿਹਨੂੰ ਪੁੱਛੋ ਉਹਨੇ ਇਹ ਕਹਿਣਾ ਤੂੰ ਆਪਣੀ ਜੇਬ ਦੇਖ ਲਈ।
ਹੂੰ।
ਤਾਂ ਫਿਰ ਉਹਦੇ ਵਿੱਚ ਜਿਵੇਂ ਆਪਾਂ ਨਾ ਸੈਂਟੀਮੈਂਟਲ ਹੋ ਕੇ ਜਿਹੜੇ ਬਹੁਤ ਫੈਸਲੇ ਲੈਂਦੇ ਆ, ਐਜ਼ ਏ ਕਮਿਊਨਿਟੀ ਕਹਿ ਲਓ, ਆਪਾਂ ਨੂੰ ਹਰਡ ਮੈਂਟੈਲਿਟੀ ਕਹਿ ਲਓ, ਤੇ ਉਹ ਕਾਫੀ ਵਿੱਚ ਯੋਗਦਾਨ ਪਾਉਂਦੇ ਆ।
ਹਾਂਜੀ। ਹੂੰ।
ਸਾਨੂੰ ਇਉਂ ਲੱਗਣ ਲੱਗ ਜਾਂਦਾ ਵੀ ਜਿਹੜਾ ਇੱਕ ਘਰ ਸਾਨੂੰ ਪਸੰਦ ਆ ਗਿਆ ਨਾ, ਵੀ ਹੁਣ ਹੱਥੋਂ ਨਿਕਲ ਨਾ ਜਾਵੇ, ਹਨਾ, ਇਹਨੂੰ ਛੱਡਣਾ ਨਹੀਂ, ਹਨਾ,
ਹਾਂ, ਬਸ ਉਹੀ ਪ੍ਰੋਬਲਮ ਹੈ ਉੱਥੇ ਹੀ ਤੇ ਅ, ਮਤਲਬ ਬੰਦਾ ਉਹ ਡਿਫਰੈਂਸ਼ੀਏਟ ਨਹੀਂ ਨਾ ਕਰ ਸਕਦਾ, ਉੱਥੇ ਆਪਾਂ ਇਮੋਸ਼ਨਲ ਹੋ ਕੇ ਕਰ ਹੀ ਲੈਂਦੇ ਹਾਂ।
ਕਰ ਲੈਂਦੇ ਹਨਾ। ਹਾਂਜੀ, ਤੇ ਫਿਰ ਭਾਵੇਂ ਉਹ ਸਾਨੂੰ ਕਿਸੇ ਤੋਂ ਬੋਰੋ ਕਰਨੇ ਪੈਣ ਜਾਂ ਕਿਸੇ ਤੋਂ ਹਨਾ ਇੱਧਰ ਉੱਧਰ ਹੱਥ ਪੱਲਾ ਮਾਰਨਾ ਪਵੇ।
ਹਾਂਜੀ, ਹਾਂ। ਹੂੰ।
ਸੋ ਉਹ ਜਿਹੜੀ ਸਾਡੀ ਹੁਣ ਪਤਾ ਤਾਂ ਸਾਡੇ ਡੀਐਨਏ ਦੇ ਵਿੱਚ ਹੀ ਹੈਗਾ ਵੀ ਪ੍ਰਾਪਰਟੀ ਦੇ ਨਾਲ ਸਾਨੂੰ ਬੜਾ ਲਗਾਓ ਹੁੰਦਾ ਵੀ ਬਸ ਜਿੰਨੀ ਦੇਰ ਘਰ ਨਹੀਂ ਬਣਦਾ ਸਮਝੋ ਅਸੀਂ ਕੈਨੇਡਾ ਸਕਸੈਸਫੁਲ ਹੀ ਨਹੀਂ ਹੋਏ, ਹਨਾ।
ਹੂੰ।
ਹਾਂਜੀ।
ਸੋ ਇੰਨੀ ਕੀ ਗੱਲ ਹੈ ਜੀ ਮੇਰੀ ਤਾਂ, ਇੰਨਾ ਕੁ
ਓ
ਹਾਂਜੀ ਹਾਂਜੀ
ਐਕਸਪੀਰੀਅੰਸ ਹੈਗਾ।
thank you ਭਾਜੀ, ਬਹੁਤ ਵਧੀਆ ਲੱਗਿਆ ਤੁਹਾਡੀ ਕਾਲ ਦਾ।
thank you ਭਾਜੀ।
ਪਲੀਜ਼ ਜ਼ਰੂਰ ਤੁਸੀਂ ਸਪੋਰਟ ਕਰਿਆ ਕਰੋ, ਆਇਆ ਕਰੋ। Thank you so much.
Thank you very thank you.
ਜ਼ਰੂਰ ਜੀ, Okay, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਬਹੁਤ ਵਧੀਆ ਵਿਚਾਰ ਸੀਗੇ ਜਿੰਨੇ ਵੀ ਕਾਲਰਸ ਆਏ ਆ, ਹਨਾ।
ਦੇਖੋ,
ਦੇਖੋ ਅਮ, ਬਾਕੀ ਆਪਣੇ ਨਾਲ ਟਿਕਟੋਕ ਤੇ ਕਾਫੀ ਜਾਣੇ ਜੁੜੇ ਹੋਏ ਆ। ਸੋ ਅ, ਇੱਕ ਆਪਣੇ ਅ, ਕਾਫੀ ਅ, ਭਾਜੀ ਹੈਗੇ, ਉਹ ਵੀ ਰੀਅਲ ਰੀਅਲ ਅਸਟੇਟ ਹੀ ਕਰਦੇ ਆ, ਮੈਂ ਉਹਨਾਂ ਨੂੰ ਜਾਣਦੀ ਆ। ਸੋ ਉਹ ਗੱਲ ਕਰ ਰਹੇ ਸੀਗੇ ਕਿ ਕਈ ਰੀਅਲਟਰਸ ਹੈਗੇ ਆ ਜਿਹੜੇ ਇੱਕ ਸੌ ਪੰਜਾਹ ਘਰ, ਜਿਨ੍ਹਾਂ ਨੇ ਡੇਢ ਡੇਢ ਸੌ ਘਰ ਅੱਠ ਮਹੀਨੇ ਦੇ ਵਿੱਚ ਵੇਚ ਦਿੱਤਾ ਤੇ ਉਹਨਾਂ ਨੇ ਵੀ ਤਾਂ ਪ੍ਰਾਪਰਟੀਆਂ ਹੀ ਵੇਚੀਆਂ। ਉਹ ਗੱਲ ਮੈਂ ਬਿਲਕੁਲ ਅਗਰੀ ਕਰਦੀ ਹਾਂ। ਕਈ ਵਾਰੀ ਨਾ ਨੈਗੇਟਿਵਿਟੀ ਆ ਜਿਹੜੀ ਜ਼ਿਆਦਾ ਫੈਲਦੀ ਆ ਬਹੁਤ ਛੇਤੀ ਨਾਲ। ਕਈ ਵਾਰੀ ਕ- ਹੁਣ ਮੈਜੋਰਿਟੀ ਆਫ the people ਹੁਣ ਅਸਲ ਦੇ ਵਿੱਚ ਸੁਣਨਾ ਕੀ ਚਾਹੁੰਦੇ ਆ ਕਿ ਮਾਰਕੀਟ ਕ੍ਰੈਸ਼ ਹੋ ਗਈ ਆ। ਅਹ ਇੱਥੇ ਤਾਂ ਜਿੰਨਾ ਲੋਕਾਂ ਨੇ, ਮਤਲਬ ਕਈ ਵਾਰੀ ਇਹ ਹੁੰਦਾ ਨਾ ਵੀ ਜਿਹੜਾ ਬੰਦਾ ਖੁਦ ਕਈ ਵਾਰੀ ਪ੍ਰਾਪਰਟੀ ਨਹੀਂ ਬਣਾ ਸਕਦਾ, ਉਹਨੂੰ ਹੁੰਦਾ ਵੀ ਹੁਣ ਜੇ ਦੂਜੇ ਕੋਲੇ ਚਾਰ ਪੰਜ ਹੈਗੀਆਂ ਤਾਂ ਉਹਦੀਆਂ ਕ੍ਰੈਸ਼ ਹੋ ਜਾਣ।
ਡੀਮੋਟੀਵੇਟ ਕਰਨਾ ਉਹਨੂੰ।
ਸੋ ਮਤਲਬ ਹਾਂ, ਉਹ it's a human nature ਵੀ ਉਹਨੂੰ ਥੋੜੀ ਜਿਹੀ ਸੈਟੀਸਫੈਕਸ਼ਨ ਹੁੰਦੀ ਆ because ਹੁਣ ਵੀ ਚਲੋ ਮੈਂ ਉਹਦੇ ਬਰਾਬਰ ਜੇ ਆ ਗਿਆ। ਸੋ ਦੇਖੋ, ਦੋਨੇ ਪਾਸੇ ਉਹੀ ਗੱਲ ਕਹਿੰਦੀ ਆ ਕਿ ਜਿਹੜੇ ਲੋਕ ਨਾ ਗਰਾਊਂਡ ਲੈਵਲ ਤੇ ਆ, ਉਹ ਤੁਹਾਨੂੰ ਸੱਚ ਦੱਸ ਸਕਦੇ ਆ ਵੀ ਦੇਖੋ ਹਜੇ ਵੀ ਪ੍ਰਾਪਰਟੀਆਂ ਵਿਕ ਰਹੀਆਂ, ਕਰੈਕਸ਼ਨ ਆਈ ਆ, ਹੰਡਰਡ ਪਰਸੈਂਟ ਡੈਫੀਨਿਟਲੀ ਮਾਰਕੀਟ ਦੇ ਵਿੱਚ ਕਰੈਕਸ਼ਨ ਹੈਗੀ ਆ, ਕਾਫੀ ਵਧੀਆ ਕਰੈਕ ਹਾਂਜੀ, ਕਾਫੀ ਵਧੀਆ ਕਰੈਕਸ਼ਨ ਆਈ ਆ।
ਹਮ it it was needed it was needed actually.
ਇਹ ਨਹੀਂ ਹੈਗਾ ਕਿ ਕੋਈ ਤੁਸੀਂ ਇਹ ਕਹਿ ਲੋਗੇ ਵੀ ਦਸ ਪਰਸੈਂਟ ਦੀ ਕਰੈਕਸ਼ਨ ਹੈ, ਦਸ ਪਰਸੈਂਟ ਤੋਂ ਉੱਪਰ ਦੀ ਕਰੈਕਸ਼ਨ ਆਈ ਆ।
ਹਮ
ਸੋ ਇਹ I think it was necessary because ਉਹ ਜਿਹੜਾ ਬੱਬਲ ਸੀਗਾ, ਉਹ ਇੱਕਦਮ ਜ਼ਿਆਦਾ ਹੀ ਵੱਡਾ ਕ੍ਰੀਏਟ ਹੋ ਗਿਆ ਸੀ।
ਹੁਣ ਜੇ ਸੋਚੋ ਰਮਨ, ਜੇ ਉਹ ਬਬਲ ਜਿਹੜਾ ਸੀ ਉਹ ਬਣਿਆ ਰਹਿੰਦਾ, ਕਿ ਸਾਡੇ ਬੱਚੇ ਉਹ ਘਰ ਅਫੋਰਡ ਕਰ ਪਾਉਂਦੇ?
ਹਮ ਬਿਲਕੁਲ ਬਿਲਕੁਲ।
ਕਿ ਤੁਸੀਂ ਜੇ ਉਹੀ ਪ੍ਰਾਈਸਸ ਰਹਿੰਦੀਆਂ ਜਾਂ ਉਦਾਂ ਹੀ ਮਾਰਗੇਜ ਰੇਟ ਰਹਿੰਦਾ, ਕੀ ਤੁਸੀਂ ਜਿਹੜੇ ਅੱਜ ਨਵੇਂ ਫਸਟ ਟਾਈਮ ਬਾਇਰਸ ਨੇ, ਤਾਂ ਉਹ ਤਾਂ ਸੋਚ ਵੀ ਨਹੀਂ ਸਕਦੇ ਸੀ ਘਰ ਲੈਣ ਦੀ।
ਬਿਲਕੁਲ।
ਅੱਜ ਦੇ ਟਾਈਮ 'ਚ ਐਟਲੀਸਟ ਉਹਨਾਂ ਕੋਲ ਇੱਕ ਆਪਸ਼ਨਸ ਤਾਂ ਆ ਗਏ ਨੇ ਕਿ ਇੰਨੀ ਇਨਵੈਂਟੋਰੀ ਪਈ ਹੋਈ ਆ, ਆਲ ਜਿਹੜੀ ਇਨਵੈਸਟਮੈਂਟ ਪ੍ਰਾਪਰਟੀਆਂ ਲੋਕਾਂ ਨੇ ਲਈਆਂ ਸੀ ਉਹ ਹੁਣ ਸੈਲ ਆਊਟ ਕਰ ਰਹੇ ਕਿਉਂਕਿ ਉਧਰੋਂ ਕੈਸ਼ ਫਲੋ ਨਹੀਂ ਆ ਰਿਹਾ, ਤੇ ਹੁਣ ਮਾਰਕੀਟ 'ਚ ਕਿੰਨੀਆਂ ਪ੍ਰਾਪਰਟੀਆਂ ਨੇ। ਤੁਸੀਂ ਫਸਟ ਟਾਈਮ ਬਾਇਰ ਲਈ ਤੇ ਬੈਸਟ ਓਪਰਚੁਨਿਟੀ ਆ ਕਿ ਹੁਣ ਉਹ ਨਿਕਲਣ ਤੇ ਆਪਣ ਲਈ ਸ਼ਾਪ ਅਰਾਊਂਡ ਕਰਨ, ਬੈਸਟ ਰੇਟ ਮਾਰਗੇਜ ਤੇ ਉਹਨਾਂ ਨੂੰ ਮਿਲ ਸਕਦੇ ਆ, ਬੈਸਟ ਪ੍ਰਾਪਰਟੀ ਦੀ ਪ੍ਰਾਈਸ ਮਿਲ ਸਕਦੀ ਹੈ। This is the good time. ਜੇ ਉਹੀ ਜੇ ਪੀਕ ਰੱਖਦੇ ਦੈਟ ਉਹ ਬਬਲ ਜਿਹੜੀ ਉਹ ਪੀਕ ਸੀ ਨਾ, ਉਹਨਾਂ ਲੋਕਾਂ ਲਈ ਅੱਛਾ ਸੀ ਜਿਨ੍ਹਾਂ ਕੋਲ ਆਲਰੇਡੀ ਪ੍ਰਾਪਰਟੀ ਜਿਨ੍ਹਾਂ ਨੇ ਓਨ ਕੀਤੀਆਂ ਸੀ।
ਹਾਂਜੀ। ਹਮ
ਨਵੇਂ ਬੰਦੇ ਲਈ ਉਹ ਪ੍ਰਾਪਰਟੀ ਬਾਈ ਕਰਨਾ ਬਹੁਤ ਔਖਾ ਸੀ।
ਹਾਂਜੀ। ਬਾਕੀ ਅ, ਕਈ ਹੈਗੇ ਨੇ ਆਪਣੇ ਨਾਲ ਕਾਫੀ ਜ਼ਿਆਦਾ ਲੋਕ ਜੁੜੇ ਹੋਏ ਆ। ਅ,
ਹਾਂਜੀ।